ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚਿਆ ਭਵਾਨੀਗੜ੍ਹ ਸ਼ਹਿਰ ਪਹੁੰਚਿਆ ਤੇ ਮੱਝਾਂ ਦਿਖਾਵਾਂਗੇ ਬਾਈ ਕੋਲ ਬਕਿਆਊ ਨੇ। ਕਿੰਨੇ ਨਗ ਨੇ ਵੀਰੇ ਬਕਿਆਊ? ਕੀ ਹਾਲ ਨੇ? ਸਤਿ ਸ੍ਰੀ ਅਕਾਲ ਜੀ ਵੀਰੇ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਵੀਰੇ ਆਪਣੇ ਲਵੇ ਹੈਗੇ ਸੱਤ ਨਗ।
ਸੱਤ ਨਗ ਬਕਿਆਊ ਨੇ ਵੀਰ ਕੋਲ ਤੇ ਮੱਝਾਂ ਦਾ ਕੰਮ ਛੱਡ ਰਹੇ ਹੋ ਵੀਰੇ ਹਨਾ?
ਹਾਂਜੀ।
ਵੀਰ ਕਹਿੰਦਾ ਮੱਝਾਂ ਦਾ ਕੰਮ ਛੱਡ ਰਿਹਾ ਤੇ ਸੱਤ ਨਗ ਬਕਿਆਊ ਨੇ, ਤਾਜ਼ੀਆਂ ਵੀ ਨੇ, ਬਾਖੜ ਗੱਬਣਾ ਵੀ ਨੇ, ਝੋਟੀਆਂ ਵੀ ਨੇ। ਤੇ ਆਜੋ ਦਿਖਾਉਣੇ ਆ ਸੱਜਣੋ।
ਇਹ ਦੋ
ਮਾਰ ਮਾਰ ਦੇ ਕੈਮਰਾ, ਉਹ ਉਹ ਤੋਂ ਲੱਗ ਜਾ ਸਿਰੇ ਤੋਂ ਜੀ। ਉਹ ਕੱਟੀ ਆ ਜੀ ਇੱਕ।
ਉਹ ਝੋਟੀ ਆ।
ਇਹ ਝੋਟੀ ਕਿੰਨੇ ਟਾਈਮ ਦੀ ਹੈ ਵੀਰੇ?
ਇਹ ਹਲਕੀ ਕਰ ਜੀ।
ਅੱਛਾ, ਟੀਕਾ ਨਹੀਂ ਭਰਾਇਆ, ਟੀਕੇ ਦੇ ਲਵੀ ਲੱਗੀ ਹੋਈ ਆ।
ਇਹ ਤਾਜੀ ਸੂਈ ਆ।
ਇਹ ਤਾਜ਼ੀ ਹੋਈ ਆ।
ਉਹ ਨਾਲ ਵਾਲੀ ਤਾਜੀ ਸੂਈ ਆ।
ਇਹ ਇਹਦੇ ਦੁੱਧ ਕਿੰਨਾ ਵੀਰੇ ਇਹ ਥੱਲੇ?
ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਲੀਟਰ ਦੁੱਧ ਆ ਬਾਈ ਕਹਿੰਦਾ ਇਹ ਥੱਲੇ। ਤਾਜ਼ੀ ਸੂਈ ਹੋਈ ਆ ਇਹ।
ਇਹ ਵੀ ਤਾਜੀ ਸੂਈ ਆ।
ਇਹ ਵੀ ਤਾਜ਼ੀ ਸੂਈ ਹੋਈ ਆ, ਤੀਜੀ ਝੋਟੀ। ਇਹ ਥੱਲੇ ਕਿੰਨਾ ਦੁੱਧ ਆ ਵੀਰੇ?
ਇਹਦੇ ਵੀ ਨਹੀਂ।
ਇਹ ਥੱਲੇ ਵੀ ਬਾਰਾਂ ਤੇਰਾਂ ਲੀਟਰ ਦੁੱਧ ਆ। ਤੇ ਆ ਚੌਥੀ ਦਿਖਾਉਣਾ ਤੁਹਾਨੂੰ।
ਇਹ ਪੰਜ ਮਹੀਨੇ ਦੀ ਗੱਭਣ।
ਇਹ ਪੰਜ ਮਹੀਨੇ ਦੀ ਗੱਭਣ ਬਾਈ ਕੋਲ, ਦੇਖ ਸਕਦੇ ਹੋ। ਤੇ ਇੱਕ ਆਹ ਕੱਟਾ ਉਹ ਝੋਟੀ ਦਾ ਦੂਜੀ ਦਾ। ਤੇ ਇੱਕ ਤੁਹਾਨੂੰ ਵੱਡੀ ਮੈਂ ਦਿਖਾਉਣੇ ਆ। ਇਹ ਥੱਲੇ ਕਿੰਨਾ ਦੁੱਧ ਆ ਵੀਰੇ?
ਇਹਦੇ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਆ।
ਬਾਰਾਂ ਤੇਰਾਂ ਲੀਟਰ ਇਹ ਥੱਲੇ ਦੁੱਧ ਆ। ਤੇ ਆਹ ਗੱਭਣ ਹੈਗੀ ਆ ਵੀਰੇ?
ਇਹਦਾ ਟੀਕਾ ਭਰਾ ਹਫ਼ਤੇ ਹੋਇਆ।
ਟੀਕਾ ਭਰਾ ਇਹਨੂੰ ਹਫਤਾ ਹੋਇਆ। ਕੱਟਾ ਇਹਦਾ ਹੋਤੀ, ਕੱਟਾ ਦਿਖਾ ਦੇ ਬਾਈ, ਵੱਡਾ ਕੱਟਾ ਇਹਦਾ। ਹੋ ਗਏ ਹੁਣੇ ਚਾਰ ਪੰਜ ਮਹੀਨੇ ਸੂਈ ਨੂੰ ਹਨਾ ਵੀਰੇ?
ਹਾਂ।
ਹਾਂ, ਹੋ ਗਏ। ਤੇ ਅਗਲੀ ਦਿਖਾਉਣੇ ਆ।
ਇਹ ਛੇ ਮਹੀਨੇ ਦੀ ਗੱਭਣ।
ਇਹ ਵੀਰੇ ਇਹ ਛੇ ਮਹੀਨੇ ਦੀ ਗੱਭਣ।
ਛੇ ਮਹੀਨੇ ਦੀ ਗੱਭਣ।
ਤੇ ਅਗਲੀ
ਇਹ ਦੋ ਮਹੀਨੇ ਤੋਂ ਉੱਪਰ ਆ।
ਇਹ ਦੋ ਮਹੀਨਿਆਂ ਤੋਂ ਭਰੂਣ ਝੋਟੀ ਨੇ ਸੂਣਾ, ਉਹਦੀ ਸਕੀਮ ਝੋਟੀ ਆ, ਨੀਲੀ ਰਾਵੀ ਚ ਆਉਂਦੀ ਆ ਇਹ। ਤੇ ਆਹ ਦੂਜਾ ਸੂਆ ਸੂਗੀ ਵੀਰੇ?
ਨਾ, ਤੀਜਾ ਸੀ।
ਇਹ ਤੀਜਾ ਸੂਗੀ। ਦੁੱਧ ਤਾਂ ਨਹੀਂ ਦਿੰਦੀ ਹੁਣ?
ਹੈਗਾ ਦੁੱਧ, ਇਹ ਨਹੀਂ ਪਤਾ ਕਿੰਨਾ।
ਦੁੱਧ ਹੈਗਾ ਬਾਈ ਕਹਿੰਦਾ, ਸੀਰੀਓ ਚ ਆਉਂਦਾ ਬਾਈ ਦਾ। ਤੇ ਬਾਕੀ ਕਿੰਨੇ ਨਗ ਹੋ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਨਗ ਨੇ ਬਾਈ ਕੋਲ।
ਸੱਤ ਨੇ।
ਆ ਜਾਓ ਵੀਰੇ ਉਰੇ, ਇੱਧਰ ਨੂੰ ਆ ਜਾਓ। ਤੇ ਸੱਤ ਨਗ ਨੇ ਮਿੱਤਰੋ, ਦੋ ਤਾਜ਼ੀਆਂ ਸੂਈਆਂ ਨੇ, ਬਾਕੀ ਬਾਖੜ ਗੱਭਣਾ ਨੇ, ਬਾਕੀ ਦੁੱਧ ਵੀ ਦਿੰਦੀਆਂ ਨੇ, ਝੋਟੀਆਂ ਵੀ ਨੇ ਦੋ, ਤੇ ਬਾਕੀ ਕੱਟਰੂ ਵੀ ਨਾਲ ਦੇਊ ਬਾਈ ਸਾਰੀਆਂ ਦੇ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਤਿਰਾਨਵੇਂ ਇੱਕ ਅਠਾਹਠ ਚੌਂਤੀ ਹਜ਼ਾਰ।
ਦੁਬਾਰਾ ਫਿਰ ਬੋਲਿਓ ਮਾੜਾ ਜਿਹਾ।
ਤਿਰਾਨਵੇਂ ਇੱਕ ਅਠਾਹਠ ਚੌਂਤੀ ਹਜ਼ਾਰ।
ਚੌਂਤੀ ਹਜ਼ਾਰ, ਠੀਕ ਆ। ਤੇ ਕਿੰਨੇ ਦਾ ਦੇਣਾ ਮਾਲ ਸਾਰਾ ਵੀਰੇ ਆਪਾਂ ਨੇ?
ਸਾਢੇ ਪੰਜ ਲੱਖ ਰੁਪਏ।
ਸਾਰੇ ਸਾਢੇ ਪੰਜ ਲੱਖ ਦਾ ਬਾਈ ਕਹਿੰਦਾ ਮਾਲ ਵੇਚਣਾ ਤੇ ਉਦੋਂ ਘੱਟ ਵੇਚਣਾ ਨਹੀਂ। ਮਾੜਾ ਮੋਟਾ ਮਾਣ ਤਾਣ ਹੋ ਜੂ ਜੇ ਕੋਈ ਆਊਗਾ YouTube channel ਨੂੰ ਦੇਖ ਕੇ?
ਹਾਂ, ਮੌਕੇ ਤੇ ਹੋ ਗਿਆ।
ਮੌਕੇ ਤੇ ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਣ ਹੋ ਜੂ ਜਿਹੜਾ ਵੀ YouTube channel ਨੂੰ ਦੇਖ ਕੇ ਆਊ। ਸਾਢੇ ਪੰਜ ਲੱਖ ਮੰਗਿਆ ਬਾਈ ਨੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਦੋ ਤਾਜ਼ੀਆਂ ਸੂਈਆਂ ਨੇ, ਬਾਕੀ ਬਾਖੜ ਗੱਭਣਾ ਨੇ, ਦੋ ਝੋਟੀਆਂ ਨੇ। ਸ਼ਹਿਰ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਬਾਈ ਨੇ ਬੋਲੇ ਦਿੱਤਾ। ਜੇ ਸਾਡੀ ਮਿੱਤਰੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।